ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਤੇ ਇਹ ਆਪਣਾ ਕਿਸਾਨੀ ਨਾਲ ਸੰਬੰਧਿਤ ਪੇਜ ਆ ਤੇ ਇਹ ਪੇਜ ਨੂੰ ਆਪਣੇ ਜੱਸ ਸੋਹੀ ਨੂੰ ਫੋਲੋ ਕਰ ਲਓ, ਇਹ 'ਤੇ ਕਿਸਾਨੀ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਨੇ। ਅੱਜ ਜੋ ਤੂੜੀ ਦਾ ਰੇਟ ਆ, ਅੱਜ 13 ਤਰੀਕ ਪਹਿਲਾ ਮਹੀਨਾ 2025, ਤੇ ਤੂੜੀ ਦਾ ਅੱਜ ਜੋ ਰੇਟ ਆ 230 ਰੁਪਏ ਹੋ ਗਿਆ ਜੀ। ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਦੋਂ 240 ਸੀ ਤੇ ਇਸ ਟਾਈਮ 230 ਹੋ ਗਿਆ। ਤੇ ਜਿਹੜੀ ਬਾਹਰੇ ਤੂੜੀ ਆ, ਕਿਉਂਕਿ ਆਪਾਂ ਨੂੰ ਪਤਾ ਵੀ ਬਾਰਿਸ਼ ਪੈ ਕੇ ਹਟੀ ਆ, ਤੇ ਉਹ ਤੂੜੀ ਦੇਖ ਕੇ ਉਹ ਹਿਸਾਬ ਨਾਲ ਉਹਦਾ ਰੇਟ ਲੱਗੂਗਾ, ਕਿਉਂਕਿ ਉਹ ਤੂੜੀ ਦਾ 20 ਰੁਪਏ ਪ੍ਰਤੀ ਕੁਇੰਟਲ ਰੇਟ ਘੱਟ ਆ। ਜੋ ਅੰਦਰ ਦਾ ਰੇਟ ਆ ਤੂੜੀ ਦਾ, ਉਹ 230 ਰੁਪਏ ਰਹਿ ਗਿਆ ਜੀ। ਪਹਿਲਾਂ 240 ਸੀ, 250 ਤੋਂ ਤੂੜੀ ਮੁੜਦੀ ਆ। ਤੇ ਅੱਜ ਲੋਹੜੀ ਦੇ ਦਿਨਾਂ ਦੇ ਵਿੱਚ ਹੁਣ ਤੂੜੀ ਇੱਦੂ ਹੋਰ ਘਟਣੀ ਆ। ਜਿਹੜੇ ਕਿਸਾਨ ਭਰਾਵਾਂ ਨੇ ਤੂੜੀ ਭਰਾਉਣੀ ਆ, ਉਹ ਸਹੀ ਸਮਾਂ ਭਰਾ ਸਕਦੇ ਆ, ਕਿਉਂਕਿ ਬਹੁਤ ਕਿਸਾਨ ਭਰਾਵਾਂ ਦੀ ਤੂੜੀ ਰੱਖੀ ਵੀ ਆ ਕਿ ਵੀ ਆਪਾਂ ਪਿਛਲੇ 2 ਸਾਲਾਂ 'ਚ ਦੇਖਿਆ ਕਿ 1000 ਤੇ 700-800 ਤੋਂ ਤੂੜੀ ਮੁੜੀ ਆ, ਪਰ ਇਸ ਵਾਰ ਕੋਈ ਵੀ ਵਧਣ ਦੇ ਹੋਰ ਨਹੀਂ ਚਾਂਸ। 5-4 ਦਿਨਾਂ ਬਾਅਦ ਤੂੜੀ ਆਪਣੀ 10 ਰੁਪਈਏ ਹਰੇਕ ਵਾਰੀ ਘਟਦੀ ਆ। ਤਾਂ ਜਿਹੜੇ ਕਿਸਾਨ ਭਰਾਵਾਂ ਨੇ ਤੂੜੀ ਭਰਾਉਣੀ ਆ, ਹੁਣ ਸਹੀ ਸਮਾਂ ਗਾ ਤੂੜੀ ਭਰਾਉਣ ਦਾ। ਤੇ ਲੋਹੜੀਓਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਗਿਰਾਵਟ ਆਉਣੀ ਸ਼ੁਰੂ ਹੋ ਗਈ। ਪਿਛਲੇ ਦਿਨਾਂ ਨਾਲੋਂ 10 ਰੁਪਈਏ ਤੂੜੀ ਹੋਰ ਮੰਦੀ ਹੋ ਗਈ। ਤੇ ਅੱਜ ਦਾ ਜੋ ਰੇਟ ਆ, 13 ਤਰੀਕ ਪਹਿਲਾ ਮਹੀਨਾ 2025, ਤੇ ਤੂੜੀ ਵੀਰੇ 230 ਰੁਪਈਏ ਰਹਿ ਗਈ। ਪਿਛਲੇ ਦਿਨਾਂ ਨਾਲੋਂ 10 ਰੁਪਈਏ ਤੂੜੀ ਹੋਰ ਘਟ ਗਈ। ਇੱਦੂ ਹੋਰ ਘਟਣ ਦੇ ਚਾਂਸ ਨੇ, ਵਧਣ ਦੇ ਕੋਈ ਚਾਂਸ ਨਹੀਂ। ਜਿਹੜੇ ਕਿਸਾਨ ਭਰਾਵਾਂ ਨੇ ਤੂੜੀ ਭਰਾਉਣੀ ਆ, ਇਹ ਸਹੀ ਸਮਾਂ ਗਾ, ਕਿਉਂਕਿ ਹਰੇਕ ਨੂੰ ਇਹੀ ਆਸ ਹੁੰਦੀ ਹੈ ਕਿ ਵੀ ਇਸ ਵਾਰ ਵੀ ਵਧੂ। ਬਹੁਤ ਕਿਸਾਨ ਭਰਾ ਤੂੜੀ ਰੱਖਣ ਲੱਗ ਗਏ ਸੀ ਵੀ ਆਪਾਂ ਗਾਹਾਂ ਜਾ ਕੇ ਵੇਚਾਂਗੇ, ਵੀ ਰੇਟ ਵਧੂਗਾ। ਤੇ ਵਿੱਚ ਬਾਈਆਂ ਦੇ ਕਈਆਂ ਦੇ ਕਮੈਂਟ ਆਏ ਸੀ ਵੀ ਸਾਡੇ ਇੰਨੀ ਆ ਤੇ ਸਾਡੇ ਇੰਨੀ ਆ। ਇਹ ਆਪਾਂ ਵੀਰੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ। ਕਿਸੇ ਏਰੀਏ 'ਚ ਰੇਟ ਵੱਧ ਵੀ ਹੋ ਸਕਦਾ, ਕਿਸੇ 'ਚ ਘੱਟ ਵੀ ਹੋ ਸਕਦਾ, ਪਰ ਜੋ ਆਪਣੇ ਏਰੀਏ ਦਾ ਰੇਟ ਆ, ਇਸ ਟਾਈਮ 230 ਰੁਪਏ ਰਹਿ ਗਿਆ। ਇੱਦੂ ਕੋਈ ਵਧਣ ਦੇ ਕੋਈ ਚਾਂਸ ਨਹੀਂ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਜਿਹਨੇ ਭਰਾਉਣੀ ਆ ਭਰਾ ਸਕਦਾ, ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ, ਇੱਥੇ ਕਿਸਾਨੀ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਨੇ।